ਸਤਿ ਸ਼੍ਰੀ ਅਕਾਲ ਜੀ। ਇੱਕ ਗਰੀਬ ਮਾਂ ਤੇ ਉਹਦੀਆਂ 5 ਬੇਟੀਆਂ ਇੰਨੀ ਠੰਡ ਵਿੱਚ ਜੰਗਲ ਵਿੱਚ ਕੰਮ ਰਹੀਆਂ ਸੀ। ਸਭ ਤੋਂ ਛੋਟੀ ਬੇਟੀ ਕਹਿਣ ਲੱਗੀ, ਮਾਂ ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਆ। ਫਿਰ ਵੱਡੀ ਬੇਟੀ ਕਹਿਣ ਲੱਗੀ, ਮਾਂ ਮੈਨੂੰ ਵੀ ਬਹੁਤ ਜ਼ਿਆਦਾ ਠੰਡ ਲੱਗ ਰਹੀ ਆ, ਹੁਣ ਤਾਂ ਮੇਰੀਆਂ ਅੱਖਾਂ ਦੀਆਂ ਪਲਕਾਂ ਉੱਤੇ ਵੀ ਬਰਫ਼ ਜੰਮਣ ਲੱਗੀ ਆ। ਫਿਰ ਤੀਸਰੀ ਬੇਟੀ ਕਹਿਣ ਲੱਗੀ, ਮਾਂ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਆ। ਫਿਰ ਸਭ ਤੋਂ ਵੱਡੀ ਬੇਟੀ ਮਾਂ ਨੂੰ ਕਹਿਣ ਲੱਗੀ, ਮਾਂ ਹਨੇਰਾ ਵੀ ਹੋ ਰਿਹਾ ਆ ਬਹੁਤ, ਇਸ ਵਕਤ ਆਪਾਂ ਕਿੱਥੇ ਜਾਵਾਂਗੇ, ਸਾਰੇ ਪਾਸੇ ਬਰਫ਼ ਦੀ ਵਜ੍ਹਾ ਨਾਲ ਰਸਤੇ ਵੀ ਬੰਦ ਹੋ ਗਏ ਨੇ। ਇਹ ਸਭ ਸੁਣ ਕੇ ਉਹ ਗਰੀਬ ਮਾਂ ਬੋਲੀ, ਵੇਖਦੇ ਹਾਂ ਬੇਟਾ, ਚਾਹੇ ਕਿੰਨੀ ਵੀ ਜ਼ਿਆਦਾ ਠੰਡ ਵੱਧ ਜਾਵੇ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਾਨੂੰ ਸਾਰਿਆਂ ਨੂੰ ਜਿੰਦਾ ਇਸ ਜੰਗਲ ਵਿੱਚੋਂ ਬਾਹਰ ਨਿਕਲਣਾ ਆ। ਆਖਿਰ ਉਹ ਗਰੀਬ ਪੰਜੇ ਮਾਂ ਬੇਟੀਆਂ ਇਸ ਬਰਫੀਲੇ ਮੌਸਮ ਵਿੱਚ ਜੰਗਲ ਵਿੱਚ ਕਿਵੇਂ ਫਸ ਗਈਆਂ ਸੀ, ਆਖਿਰ ਉਹ ਇੱਥੋਂ ਤੱਕ ਕਿਵੇਂ ਪਹੁੰਚੀਆਂ, ਇਹ ਜਾਣਨ ਲਈ ਕਹਾਣੀ ਦੇ ਥੋੜ੍ਹਾ ਪਿੱਛੇ ਝਾਤੀ ਮਾਰਨੀ ਪਵੇਗੀ। ਪੂਜਾ ਆਪਣੀਆਂ 5 ਧੀਆਂ ਦੇ ਨਾਲ ਜ਼ਿਮੀਂਦਾਰ ਦੀ ਦਿੱਤੀ ਹੋਈ ਮਾਮੂਲੀ ਜਿਹੀ ਝੌਂਪੜੀ ਵਿੱਚ ਰਹਿ ਰਹੀ ਸੀ। ਉਸ ਦਾ ਪਤੀ ਰਾਮੂ ਜ਼ਿਮੀਂਦਾਰ ਦਾ ਕੰਮ ਕਰਦਾ ਸੀ। ਇੱਕ ਦਿਨ ਰਾਮੂ ਨੂੰ ਅਚਾਨਕ ਦਿਲ ਵਿੱਚ ਦਰਦ ਹੋਈ ਤਾਂ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਜਾ ਨੂੰ ਇਕੱਲੀ ਨੂੰ ਆਪਣੀਆਂ 5 ਧੀਆਂ ਨੂੰ ਸੰਭਾਲਣਾ ਪੈਂਦਾ ਸੀ। ਉਹ ਦਿਨ ਰਾਤ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ। ਇੱਕ ਦਿਨ ਸ਼ਾਮ ਨੂੰ ਮਾਂ ਬੇਟੀਆਂ ਖਾਣਾ ਖਾ ਰਹੀਆਂ ਸੀ ਤਾਂ ਅਚਾਨਕ ਉਹਨਾਂ ਦਾ ਦਰਵਾਜ਼ਾ ਖੜਕਣ ਲੱਗਾ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਜ਼ਿਮੀਂਦਾਰ ਉਹਨਾਂ ਦੇ ਦਰਵਾਜ਼ੇ ਦੇ ਅੱਗੇ ਖੜ੍ਹਾ ਸੀ। ਉਹ ਪੂਜਾ ਨੂੰ ਗੁੱਸੇ ਵਿੱਚ ਕਹਿਣ ਲੱਗਾ, ਤੇਰੇ ਪਤੀ ਨੂੰ ਮਰੇ ਹੋਏ ਨੂੰ 3 ਮਹੀਨੇ ਹੋ ਗਏ ਨੇ ਤੇ ਤੂੰ ਸਿਰਫ 1 ਮਹੀਨੇ ਦਾ ਹੀ ਕਿਰਾਇਆ ਦਿੱਤਾ ਆ, ਬਾਕੀ 2 ਮਹੀਨਿਆਂ ਦਾ ਕਿਰਾਇਆ ਕੌਣ ਦੇਵੇਗਾ ਇਸ ਘਰ ਦਾ? ਪੂਜਾ ਤਰਸ ਭਰੀ ਆਵਾਜ਼ ਵਿੱਚ ਬੋਲੀ, ਜ਼ਿਮੀਂਦਾਰ ਜੀ ਮੈਨੂੰ ਬਸ ਥੋੜ੍ਹਾ ਜਿਹਾ ਟਾਈਮ ਹੋਰ ਦੇ ਦਿਓ, ਮੈਂ ਸਾਰਾ ਤੁਹਾਡਾ ਕਿਰਾਇਆ ਦੇ ਦੇਵਾਂਗੀ। ਜ਼ਿਮੀਂਦਾਰ ਜੀ ਮੇਰਾ ਕੰਮ ਅਜੇ ਥੋੜ੍ਹਾ ਘੱਟ ਚੱਲ ਰਿਹਾ ਆ, ਹੌਲੀ ਹੌਲੀ ਕਰਕੇ ਮੈਂ ਤੁਹਾਡੇ ਸਾਰੇ ਪੈਸੇ ਚੁਕਾ ਦੇਵਾਂਗੀ। ਇਹ ਗੱਲ ਸੁਣ ਕੇ ਜ਼ਿਮੀਂਦਾਰ ਹੋਰ ਉੱਚੀ ਚੀਕਣ ਲੱਗਾ ਤੇ ਕਹਿਣ ਲੱਗਾ, ਬਹੁਤ ਹੋ ਗਿਆ ਤੇਰਾ ਨਾਟਕ, ਇੰਨੇ ਟਾਈਮ ਤੱਕ ਤਾਂ ਮੈਂ ਹੋਰ ਕਿਸੇ ਨੂੰ ਇੱਥੇ ਬੁਲਾ ਕੇ ਉਸ ਕੋਲੋਂ ਕਿਰਾਇਆ ਲੈ ਲਵਾਂਗਾ। ਤੁਹਾਡੇ ਲਈ ਬਿਹਤਰ ਇਹੀ ਹੋਵੇਗਾ ਕਿ ਤੁਸੀਂ ਪੰਜੇ ਮਾਂ ਬੇਟੀਆਂ ਇਸ ਘਰ ਵਿੱਚੋਂ ਨਿਕਲ ਜਾਓ। ਇਹ ਗੱਲ ਸੁਣ ਕੇ ਪੂਜਾ ਰੋਣ ਲੱਗੀ ਤੇ ਹੱਥ ਜੋੜ ਕੇ ਜ਼ਿਮੀਂਦਾਰ ਨੂੰ ਕਹਿਣ ਲੱਗੀ, ਜ਼ਿਮੀਂਦਾਰ ਜੀ ਇਸ ਤਰ੍ਹਾਂ ਨਾ ਕਰੋ, ਤੁਸੀਂ ਬੜੇ ਵਿਸ਼ਵਾਸ ਨਾਲ ਸਾਨੂੰ ਇਹ ਘਰ ਦਿੱਤਾ ਸੀ। ਮੈਂ ਜਾਣਦੀ ਹਾਂ ਕਿ ਇਹਨਾਂ ਦੇ ਪਿਤਾ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਬਸ ਮੈਨੂੰ ਥੋੜ੍ਹੀ ਜਿਹੀ ਮੋਹਲਤ ਹੋਰ ਦੇ ਦੇਵੋ। ਅਸੀਂ ਇਹੋ ਜਿਹੀ ਬਰਫੀਲੀ ਤੂਫਾਨੀ ਠੰਡ ਵਿੱਚ ਕਿੱਥੇ ਜਾਵਾਂਗੀਆਂ? ਮੈਂ ਆਪਣੀਆਂ ਧੀਆਂ ਨੂੰ ਲੈ ਕੇ ਇੰਨੀ ਠੰਡ ਵਿੱਚ ਕਿੱਥੇ ਜਾਵਾਂਗੀ? ਪਰ ਜ਼ਿਮੀਂਦਾਰ ਨਾ ਮੰਨਿਆ। ਉਹ ਗੁੱਸੇ ਨਾਲ ਕਹਿਣ ਲੱਗਿਆ, ਮੈਨੂੰ ਨਹੀਂ ਪਤਾ, ਤੁਸੀਂ ਜਿੱਥੇ ਵੀ ਜਾਓ ਮੇਰੇ ਵੱਲੋਂ ਚਾਹੇ ਧੱਕੇ ਖਾਵੋ, ਤੁਸੀਂ ਹੁਣੇ ਇੱਥੋਂ ਨਿਕਲ ਜਾਵੋ। ਜੇਕਰ ਤੁਸੀਂ ਮੇਰੀ ਗੱਲ ਨਾ ਮੰਨੀ ਤਾਂ ਮੈਂ ਪਿੰਡ ਵਾਲਿਆਂ ਨੂੰ ਸੱਦ ਕੇ ਤੁਹਾਨੂੰ ਧੱਕੇ ਮਾਰ ਕੇ ਇਸ ਘਰ ਵਿੱਚੋਂ ਕੱਢਾਂਗੇ। ਇਹ ਸੁਣ ਕੇ ਪੂਜਾ ਦੀ ਵੱਡੀ ਧੀ ਕਹਿਣ ਲੱਗੀ, ਜ਼ਿਮੀਂਦਾਰ ਜੀ ਸਾਡੇ 'ਤੇ ਕੁਝ ਰਹਿਮ ਕਰੋ, ਮਾਂ ਤੁਹਾਡੇ ਸਾਰੇ ਪੈਸੇ ਲੁਟਾ ਦੇਵੇਗੀ, ਕੁਝ ਦਿਨਾਂ ਦੀ ਸਾਨੂੰ ਮੋਹਲਤ ਦੇ ਦੇਵੋ। ਪਰ ਜ਼ਿਮੀਂਦਾਰ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਉਹਨਾਂ ਨੂੰ ਘਰ ਖਾਲੀ ਕਰਨ ਦਾ ਆਦੇਸ਼ ਦੇ ਕੇ ਉੱਥੋਂ ਚਲਾ ਗਿਆ। ਮਜਬੂਰਨ ਪੂਜਾ ਨੂੰ ਆਪਣੀਆਂ 5 ਧੀਆਂ ਨੂੰ ਲੈ ਕੇ ਉਹ ਘਰ ਖਾਲੀ ਕਰਨਾ ਪਿਆ। ਉਹ ਥੋੜ੍ਹਾ ਬਹੁਤਾ ਸਮਾਨ ਨਾਲ ਲੈ ਕੇ ਆਪਣੀਆਂ 5 ਧੀਆਂ ਨੂੰ ਲੈ ਕੇ ਥਾਂ ਥਾਂ ਭਟਕਣ ਲੱਗੀ। ਉਹਨਾਂ ਕੋਲ ਕੋਈ ਮੋਟੇ ਕੱਪੜੇ ਵੀ ਨਹੀਂ ਸੀ, ਬਸ ਥੋੜ੍ਹੇ ਬਹੁਤ ਕੱਪੜੇ ਸੀ। ਇਸੇ ਤਰ੍ਹਾਂ ਉਹ ਭਟਕਦੀਆਂ ਭਟਕਦੀਆਂ ਜੰਗਲ ਵਿੱਚ ਆ ਗਈਆਂ। ਜੰਗਲ ਵਿੱਚ ਆ ਕੇ ਥਕਾਵਟ ਦੀ ਵਜ੍ਹਾ ਨਾਲ ਕੁਝ ਦੇਰ ਉੱਥੇ ਬੈਠ ਕੇ ਆਰਾਮ ਕਰਨ ਲੱਗਦੀਆਂ ਹਨ ਅਤੇ ਉਹਨਾਂ ਦੀ ਅੱਖ ਲੱਗ ਜਾਂਦੀ ਹੈ। ਕੁਝ ਦੇਰ ਬਾਅਦ ਬਰਫ਼ ਬਹੁਤ ਤੇਜ਼ ਡਿੱਗਣ ਲੱਗਦੀ ਹੈ ਅਤੇ ਜਦੋਂ ਉਹਨਾਂ ਦੀ ਅੱਖ ਖੁੱਲ੍ਹੀ ਤਾਂ ਉਹ ਆਪਣੇ ਚਾਰ ਚੁਫੇਰੇ ਹਰ ਦਰੱਖਤ, ਹਰ ਪੱਥਰ 'ਤੇ ਬਰਫ਼ ਹੀ ਬਰਫ਼ ਵੇਖਦੀਆਂ ਨੇ। ਪੂਜਾ ਦੀ ਸਭ ਤੋਂ ਛੋਟੀ ਬੇਟੀ ਬਰਫ਼ ਵੇਖ ਕੇ ਬਹੁਤ ਡਰ ਜਾਂਦੀ ਹੈ ਅਤੇ ਠੰਡ ਨਾਲ ਕੰਬਦੀ ਹੋਈ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਨੂੰ ਬਹੁਤ ਠੰਡ ਲੱਗ ਰਹੀ ਆ, ਕੁਝ ਕਰੋ। ਇਹ ਸੁਣ ਕੇ ਉਹ ਗਰੀਬ ਮਾਂ ਉਹਨਾਂ ਨੂੰ ਦਿਲਾਸਾ ਦਿੰਦੀ ਹੈ ਅਤੇ ਕਹਿੰਦੀ ਹੈ, ਤੁਸੀਂ ਫਿਕਰ ਨਾ ਕਰੋ, ਮੈਂ ਕੁਝ ਨਾ ਕੁਝ ਕਰਦੀ ਹਾਂ, ਦਿਨ ਵੀ ਢਲਣ ਵਾਲਾ ਹੈ, ਤੁਸੀਂ ਬਸ ਇੱਕ ਦੂਜੇ ਦਾ ਹੱਥ ਨਹੀਂ ਛੱਡਣਾ, ਚਲੋ ਆਪਾਂ ਇੱਥੋਂ ਨਿਕਲਦੇ ਹਾਂ। ਉਹ ਵਿਚਾਰੀਆਂ ਇੰਨੀ ਠੰਡ ਵਿੱਚ ਆਪਣੀ ਮਾਂ ਦਾ ਹੱਥ ਫੜ ਕੇ ਤੁਰ ਪੈਂਦੀਆਂ ਨੇ। ਚਲਦੇ ਚਲਦੇ ਉਹਨਾਂ ਨੂੰ ਸ਼ਾਮ ਪੈ ਜਾਂਦੀ ਹੈ ਅਤੇ ਪੂਜਾ ਵੀ ਕੰਬਣ ਲੱਗ ਪੈਂਦੀ ਹੈ ਅਤੇ ਸੋਚਦੀ ਹੈ, ਜੇਕਰ ਮੇਰਾ ਇਹ ਹਾਲ ਆ ਤਾਂ ਮੇਰੀਆਂ ਧੀਆਂ ਦਾ ਕੀ ਹਾਲ ਹੋ ਰਿਹਾ ਹੋਵੇਗਾ। ਉਹ ਕਹਿੰਦੀ ਹੈ ਕਿ ਬਰਫ਼ ਦੀ ਵਜ੍ਹਾ ਨਾਲ ਸਾਰੇ ਰਸਤੇ ਬੰਦ ਹੋ ਗਏ ਨੇ, ਉੱਪਰ ਤੋਂ ਜੰਗਲੀ ਜਾਨਵਰ, ਜਾਨ ਨੂੰ ਵੀ ਖਤਰਾ ਹੋ ਸਕਦਾ ਆ, ਮੈਂ ਅੱਗ ਜਲਾਉਣ ਦੀ ਕੋਸ਼ਿਸ਼ ਕਰਦੀ ਹਾਂ। ਫਿਰ ਉਹ ਆਪਣੀ ਵੱਡੀ ਧੀ ਨੂੰ ਨਾਲ ਲੈ ਕੇ ਆਸੇ-ਪਾਸੇ ਦਰੱਖਤ ਤੋਂ ਕੁਝ ਸੁੱਕੀਆਂ ਟਾਹਣੀਆਂ ਇਕੱਠੀਆਂ ਕਰਦੀ ਹੈ ਅਤੇ ਅੱਗ ਜਲਾਉਣ ਦੀ ਕੋਸ਼ਿਸ਼ ਕਰਦੀ ਹੈ। ਉਹਨਾਂ ਕੋਲ ਮਾਚਿਸ ਵੀ ਨਹੀਂ ਹੁੰਦੀ ਤਾਂ ਉਹ ਪੱਥਰਾਂ ਨੂੰ ਰਗੜ ਕੇ ਅੱਗ ਜਲਾਉਣ ਦੀ ਕੋਸ਼ਿਸ਼ ਕਰਦੀ ਹੈ। ਕੁਝ ਸਮਾਂ ਪੱਥਰ ਰਗੜਨ ਤੋਂ ਬਾਅਦ ਉਹ ਸੁੱਕੀਆਂ ਟਾਹਣੀਆਂ ਅੱਗ ਫੜ ਲੈਂਦੀਆਂ ਨੇ ਅਤੇ ਟਾਹਣੀਆਂ ਨੂੰ ਅੱਗ ਲੱਗ ਜਾਂਦੀ ਆ। ਪੂਜਾ ਅਤੇ ਉਸ ਦੀਆਂ ਧੀਆਂ ਨੂੰ ਅੱਗ ਦੇ ਸੇਕ ਨਾਲ ਕੁਝ ਸਕੂਨ ਮਹਿਸੂਸ ਹੁੰਦਾ ਆ। ਫਿਰ ਪੂਜਾ ਦੀ ਵੱਡੀ ਧੀ ਕਹਿਣ ਲੱਗਦੀ ਹੈ ਕਿ ਮਾਂ, ਜੇਕਰ ਇੱਥੇ ਰਹਿਣ ਦਾ ਕੋਈ ਇੰਤਜ਼ਾਮ ਹੋ ਜਾਵੇ ਤਾਂ ਚੰਗਾ ਹੋਵੇਗਾ, ਨਹੀਂ ਤਾਂ ਇੰਨੀ ਠੰਡ ਵਿੱਚ ਬਰਫ਼ ਵਿੱਚ ਸੌਵਾਂਗੇ ਤਾਂ ਆਪਾਂ ਬਿਮਾਰ ਹੋ ਜਾਵਾਂਗੇ, ਉੱਪਰੋਂ ਭੁੱਖ ਵੀ ਬਹੁਤ ਲੱਗੀ ਆ। ਤਾਂ ਪੂਜਾ ਇਹ ਸੁਣ ਕੇ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਇੰਤਜ਼ਾਮ ਕਰਦੀ ਹਾਂ, ਇੰਨਾ ਵੱਡਾ ਜੰਗਲ ਹੈ, ਕੁਝ ਨਾ ਕੁਝ ਤਾਂ ਜ਼ਰੂਰ ਮਿਲ ਹੀ ਜਾਵੇਗਾ ਖਾਣ ਨੂੰ। ਫਿਰ ਉਹ ਆਪਣੀ ਵੱਡੀ ਧੀ ਨੂੰ ਨਾਲ ਲੈ ਕੇ ਜੰਗਲ ਵਿੱਚ ਕੁਝ ਲੱਭਣ ਲਈ ਜਾਂਦੀ ਹੈ ਅਤੇ ਆਪਣੀਆਂ ਚਾਰਾਂ ਧੀਆਂ ਨੂੰ ਬੋਲ ਕੇ ਜਾਂਦੀ ਹੈ ਕਿ ਇੱਥੇ ਹੀ ਰਹਿਣਾ, ਇੱਥੋਂ ਹਿੱਲਣਾ ਨਹੀਂ। ਤਾਂ ਉਹ ਉੱਥੇ ਬੈਠ ਕੇ ਹੀ ਅੱਗ ਸੇਕਦੀਆਂ ਨੇ। ਕੁਝ ਦੂਰੀ 'ਤੇ ਪੂਜਾ ਨੂੰ ਇੱਕ ਸੇਬ ਦਾ ਦਰੱਖਤ ਦਿਖਾਈ ਦਿੰਦਾ ਹੈ ਤਾਂ ਉਹ ਉਸ ਸੇਬ ਦੇ ਦਰੱਖਤ ਤੋਂ ਸੇਬ ਤੋੜ ਲੈਂਦੀ ਹੈ ਅਤੇ ਉਹ ਸੇਬ ਲਿਆ ਕੇ ਆਪਣੀਆਂ ਧੀਆਂ ਨੂੰ ਦਿੰਦੀ ਹੈ ਅਤੇ ਉਸ ਦੀਆਂ ਧੀਆਂ ਉਹ ਸੇਬ ਖਾ ਕੇ ਆਪਣੀ ਭੁੱਖ ਮਿਟਾਉਂਦੀਆਂ ਹਨ। ਫਿਰ ਉਸ ਦੀ ਵੱਡੀ ਧੀ ਕਹਿੰਦੀ ਹੈ ਕਿ ਮਾਂ, ਇੱਥੇ ਘਾਹ ਵੀ ਬਹੁਤ ਆ ਜ਼ਿਆਦਾ ਆ ਅਤੇ ਲੱਕੜਾਂ ਵੀ ਨੇ, ਆਪਾਂ ਇੱਥੇ ਰਹਿਣ ਲਈ ਕੁਝ ਇੰਤਜ਼ਾਮ ਕਰ ਲਈਏ। ਤਾਂ ਉਹ ਕੁਝ ਦਰੱਖਤਾਂ ਦੀਆਂ ਟਾਹਣੀਆਂ ਅਤੇ ਘਾਹ ਇਕੱਠਾ ਕਰਕੇ ਆਪਣੇ ਲਈ ਇੱਕ ਛੋਟੀ ਜਿਹੀ ਝੌਂਪੜੀ ਤਿਆਰ ਕਰ ਲੈਂਦੀਆਂ ਨੇ। ਝੌਂਪੜੀ ਤਿਆਰ ਕਰਕੇ ਫਿਰ ਉਸ ਵਿੱਚ ਰਾਤ ਕੱਟਦੀਆਂ ਨੇ। ਫਿਰ ਜਦੋਂ ਸਵੇਰ ਹੁੰਦੀ ਹੈ ਤਾਂ ਪੂਜਾ ਉਹਨਾਂ ਨੂੰ ਬਰਫ਼ ਵਾਲਾ ਪਾਣੀ ਪਿਘਲਾ ਕੇ ਪਿਲਾਉਂਦੀ ਹੈ ਤਾਂ ਉਹ ਆਪਣੀ ਪਿਆਸ ਬੁਝਾਉਂਦੀਆਂ ਹਨ। ਪੂਜਾ ਦੀ ਤੀਸਰੇ ਨੰਬਰ ਵਾਲੀ ਧੀ ਕਹਿੰਦੀ ਹੈ ਕਿ ਮਾਂ, ਆਹ ਤੁਸੀਂ ਵਧੀਆ ਕੀਤਾ, ਬਹੁਤ ਪਿਆਸ ਲੱਗੀ ਸੀ, ਕੱਲ੍ਹ ਸਵੇਰ ਦਾ ਪਾਣੀ ਵੀ ਨਹੀਂ ਪੀਤਾ, ਪਰ ਬਰਫੀਲਾ ਤੂਫਾਨ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ, ਚਾਰੇ ਪਾਸੇ ਰਸਤੇ ਬੰਦ ਸੀ। ਫਿਰ ਪੂਜਾ ਆਪਣੀਆਂ 5 ਧੀਆਂ ਦੇ ਨਾਲ ਕੁਝ ਦਿਨ ਉੱਥੇ ਹੀ ਝੌਂਪੜੀ ਵਿੱਚ ਗੁਜ਼ਾਰਦੀ ਆ। ਕੁਝ ਦਿਨ ਉੱਥੇ ਗੁਜ਼ਾਰਨ ਤੋਂ ਬਾਅਦ ਮੌਸਮ ਸਾਫ਼ ਹੁੰਦਾ ਆ, ਸੂਰਜ ਦੇ ਸੇਕ ਨਾਲ ਬਰਫ਼ ਪਿਘਲ ਜਾਂਦੀ ਆ ਤੇ ਰਸਤੇ ਸਾਫ਼ ਹੋ ਜਾਂਦੇ ਨੇ। ਪੂਜਾ ਆਪਣੀਆਂ ਧੀਆਂ ਨੂੰ ਲੈ ਕੇ ਜੰਗਲ ਵਿੱਚੋਂ ਬਾਹਰ ਨਿਕਲਦੀ ਆ ਤੇ ਕੋਈ ਕੰਮ ਲੱਭਣ ਲੱਗਦੀ ਆ। ਪੂਜਾ ਬਹੁਤ ਘਰਾਂ ਦੇ ਦਰਵਾਜ਼ੇ ਖੜਕਾਉਂਦੀ ਆ, ਪਰ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਫਿਰ ਉਹ ਆਪਣੀਆਂ ਧੀਆਂ ਨੂੰ ਕਹਿੰਦੀ ਆ ਕਿ ਸਾਨੂੰ ਕੁਝ ਦਿਨ ਹੋਰ ਉੱਥੇ ਹੀ ਰਹਿਣਾ ਪਵੇਗਾ, ਜਿੰਨਾ ਟਾਈਮ ਮੈਨੂੰ ਕੋਈ ਕੰਮ ਨਹੀਂ ਲੱਭਦਾ। ਉਹ ਵਾਪਸ ਉਸੇ ਝੌਂਪੜੀ ਵਿੱਚ ਚਲੀਆਂ ਜਾਂਦੀਆਂ ਨੇ। ਫਿਰ ਇੱਕ ਦਿਨ ਪੂਜਾ ਨੂੰ ਇੱਕ ਬਹੁਤ ਵੱਡੇ ਘਰ ਵਿੱਚ ਨੌਕਰੀ ਮਿਲ ਜਾਂਦੀ ਹੈ ਤੇ ਉਹ ਮਾਲਕਣ ਉਸ ਨੂੰ ਰਹਿਣ ਲਈ ਕਮਰਾ ਵੀ ਦਿੰਦੀ ਹੈ। ਫਿਰ ਪੂਜਾ ਆਪਣੀਆਂ ਧੀਆਂ ਨੂੰ ਨਾਲ ਲੈ ਕੇ ਮਾਲਕਣ ਵੱਲੋਂ ਦਿੱਤੇ ਹੋਏ ਕਮਰੇ ਵਿੱਚ ਰਹਿਣ ਲੱਗ ਜਾਂਦੀ ਆ। ਇਸੇ ਤਰ੍ਹਾਂ ਪੂਜਾ ਹੌਲੀ ਹੌਲੀ ਹੋਰ ਵੀ ਘਰਾਂ ਵਿੱਚ ਸਫਾਈ ਦਾ ਕੰਮ ਕਰਨ ਲੱਗਦੀ ਹੈ ਤੇ ਉਸ ਦਾ ਗੁਜ਼ਾਰਾ ਵਧੀਆ ਚੱਲਣ ਲੱਗਦਾ ਆ। ਪੂਜਾ ਦੀ ਕਮਾਈ ਵੀ ਵਧੀਆ ਹੋਣ ਲੱਗਦੀ ਹੈ ਤੇ ਹੁਣ ਫਿਰ ਪੂਜਾ ਆਪਣੇ ਲਈ ਇੱਕ ਕਿਰਾਏ ਦਾ ਮਕਾਨ ਲੈ ਲੈਂਦੀ ਆ ਤੇ ਆਪਣੀਆਂ ਧੀਆਂ ਨੂੰ ਨਾਲ ਲੈ ਕੇ ਉੱਥੇ ਰਹਿਣ ਲੱਗਦੀ ਆ। ਹੁਣ ਉਹ ਆਪਣੀਆਂ ਧੀਆਂ ਨੂੰ ਸਕੂਲ ਵਿੱਚ ਪੜ੍ਹਾਈ ਵੀ ਕਰਵਾਉਂਦੀ ਹੈ ਤੇ ਖੁਦ ਕੰਮ ਕਰਦੀ ਹੈ। ਹੁਣ ਉਹਨਾਂ ਦਾ ਗੁਜ਼ਾਰਾ ਬਹੁਤ ਵਧੀਆ ਚੱਲਣ ਲੱਗਦਾ ਹੈ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਸਬਰ ਵਿੱਚ ਰਹਿਣਾ ਚਾਹੀਦਾ ਹੈ, ਕਿਉਂਕਿ ਸਬਰ ਦਾ ਫਲ ਹਮੇਸ਼ਾ ਮਿੱਠਾ ਹੀ ਹੁੰਦਾ ਹੈ। ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਸਾਨੂੰ ਉਸ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਜ਼ਿੰਦਗੀ ਵਿੱਚ ਜਿੰਨੀਆਂ ਮਰਜ਼ੀ ਕਠਿਨਾਈਆਂ ਆ ਜਾਣ, ਕਦੀ ਵੀ ਹਾਰ ਨਹੀਂ ਮੰਨਣੀ ਚਾਹੀਦੀ, ਹਮੇਸ਼ਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।